ਇਸ ਸਾਰੇ ਮਸਲੇ ਦੇ ਉੱਤੇ ਜਦੋਂ ਮੈਂ ਭਾਈ ਬਲਦੇਵ ਸਿੰਘ ਜੀ ਵਡਾਲਾ ਦੇ ਨਾਲ ਗੱਲਬਾਤ ਕੀਤੀ ਤੇ ਬਾਕੀ ਵੀ ਸਾਰੇ ਮਸਲਿਆਂ ਦੇ ਉੱਤੇ, ਜੋ ਪਹਿਲਾਂ ਜਿਹੜੀ ਅਸ਼ਲੀਲ ਵੀਡੀਓ ਚੱਲੀ ਹੈ, ਸ਼ੁਰੂਆਤ ਮੈਂ ਉੱਥੋਂ ਹੀ ਕੀਤੀ ਕਿ ਵਨ ਬਾਏ ਵਨ ਮੈਂ ਥੋੜ੍ਹਾ ਜਿਹਾ ਉਹਨਾਂ ਦੇ ਵੀ ਸੁਝਾਅ ਲੈ ਲਾਂ ਵੀ ਇਹੋ ਜਿਹੀਆਂ ਕਰਤੂਤਾਂ ਕਰਨ ਵਾਲਿਆਂ ਨੂੰ ਕੀ ਅਸੀਂ ਮੁੜ ਬਹਾਲ ਕਰਕੇ ਬਿਠਾ ਸਕਦੇ ਹਾਂ ਗੁਰੂ ਹਜ਼ੂਰੀ ਦੇ ਵਿੱਚ ਕੀਰਤਨ ਕਰਨ ਵਾਸਤੇ। ਅੰਮ੍ਰਿਤਸਰ ਸਿੰਘ ਵਲਟੋਹੇ ਨੇ ਜੋ ਕੁਝ ਲਿਖਿਆ ਆ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਵਾਕਈ ਪਰਿਵਾਰ ਐਡੇ ਕੌੜੇ ਨਜ਼ਰੀਏ ਦੇ ਨਾਲ ਤੁਹਾਨੂੰ ਮਿਲਿਆ ਤੇ ਜੋ ਪਹੁਵਿੰਡ ਦੇ ਵਿੱਚ ਹੋਇਆ ਉਹਦੇ ਬਾਰੇ ਉਹ ਕੀ ਸੋਚਦੇ ਨੇ। ਆਓ ਭਾਈ ਬਲਦੇਵ ਸਿੰਘ ਵਡਾਲਾ ਨੇ ਕੀ ਕਿਹਾ ਇਸ ਸਾਰੇ ਮਸਲੇ ਉੱਤੇ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਾਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀਓ।
ਅ ਵਡਾਲਾ ਜੀ, ਕੁਝ ਜਾਣਕਾਰੀ ਤੁਹਾਡੇ ਤੋਂ ਲੈਣੀ ਹੈ ਹਜ਼ੂਰੀ ਰਾਗੀਆਂ ਬਾਰੇ। ਤੁਸੀਂ ਗੁਰੂ ਘਰ ਦੇ ਕੀਰਤਨੀਏ ਰਹੇ ਹੋ ਲੰਬੇ ਸਮੇਂ ਤੱਕ, ਸ਼੍ਰੀ ਦਰਬਾਰ ਸਾਹਿਬ ਤੇ ਤੁਸੀਂ ਹਾਜ਼ਰੀ ਭਰੀ ਹੈ।
ਜੀ ਜੀ
ਮਰਿਆਦਾ ਕੀਰਤਨੀਆਂ ਦੀ ਕੀ ਹੈ? ਜਿਹੜੇ ਹਜ਼ੂਰੀ ਰਾਗੀ ਨੇ ਉਹਨਾਂ ਦੀ ਮਰਿਆਦਾ ਕੀ ਹੈ? ਜੇਕਰ ਕਿਸੇ ਵੀ ਹਜ਼ੂਰੀ ਰਾਗੀ ਦੀ ਕੋਈ ਅਸ਼ਲੀਲ ਵੀਡੀਓ ਵਾਇਰਲ ਹੋਈ ਹੋਵੇ ਤਾਂ ਕੀ ਉਹਨੂੰ ਹੱਕ ਹੈ ਦੁਬਾਰਾ ਤੋਂ ਗੁਰੂ ਤਾਬਿਆ ਵਿੱਚ ਬਹਿ ਕੇ ਕੀਰਤਨ ਦੀ ਹਾਜ਼ਰੀ ਭਰਨ ਦਾ, ਉਹ ਵੀ ਇਤਿਹਾਸਿਕ ਸਥਾਨਾਂ ਤੇ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ, ਦਸ ਪਾਤਸ਼ਾਹੀਆਂ ਅਨੁਸਾਰ, ਸਿੱਖ ਰਹਿਤ ਮਰਯਾਦਾ ਅਨੁਸਾਰ ਗੁਰੂ ਘਰ ਹੋਵੇ ਜਾਂ ਸਿੱਖ ਦਾ ਆਪਣਾ ਨਿੱਜੀ ਘਰ ਹੋਵੇ,
ਜੀ।
ਉਹਦੇ ਵਾਸਤੇ ਜ਼ਰੂਰੀ ਹੈ ਜਿੱਥੇ ਕੇਸ ਰੱਖਣੇ ਜ਼ਰੂਰੀ ਆ, ਉੱਥੇ ਇੱਕ ਅਕਾਲ ਪੁਰਖ ਦੇ ਪੁਜਾਰੀ ਹੋਣਾ ਜ਼ਰੂਰੀ ਆ। ਫਿਰ ਨਸ਼ਿਆਂ ਤੋਂ ਵਰਜਿਤ ਹੋਣਾ, ਪਰਗਮਨ, ਮੁਰਦਾਰ, ਅਸ਼ਲੀਲ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਇਹ ਸਾਰੀਆਂ ਚੀਜ਼ਾਂ ਸਿੱਖ ਤੇ ਲਾਗੂ ਹੁੰਦੀਆਂ ਨੇ। ਤੇ ਸਿੱਖ ਤੋਂ ਬਾਅਦ ਵਿੱਚ ਉਹ ਕਹਿ ਸਕਦੇ ਆ ਵੀ ਇਹ ਸੇਵਾਦਾਰ ਹੈ, ਇਹ ਪ੍ਰਧਾਨ ਹੈ, ਇਹ ਕੀਰਤਨੀਆ, ਇਹ ਸਕੱਤਰ ਹੈ, ਕਥਾਵਾਚਕ ਹੈ, ਇਹ ਢਾਡੀ ਸਿੰਘ ਹੈ, ਕਵੀਸ਼ਰ ਹੈ। ਤੇ ਇਹ ਮਰਯਾਦਾ ਜਿਹੜੀ ਇੱਕ ਸਿੱਖ ਤੇ ਲਾਗੂ ਹੁੰਦੀ ਆ, ਤੇ ਅਗਰ ਉਹਦੇ ਵਿੱਚ ਕੋਈ ਗਲਤੀ ਜਾਂ ਉਹਦੇ 'ਚ ਕੋਈ ਗੁਨਾਹ ਸਾਹਮਣੇ ਆਉਂਦਾ ਆ, ਉਹ ਉਹਦਾ ਫਰਜ਼ ਬਣਦਾ ਹੁੰਦਾ ਕਿ ਉਹ ਪੰਜ ਸਿੰਘਾਂ ਤੋਂ ਜਾ ਕੇ ਆਪਣੀ ਮਾਫੀਨਾਮਾ ਜਿਹੜਾ ਉਹ ਕਰਵਾ ਕੇ ਆਵੇ।
ਜੀ।
ਤੇ ਉਹ ਵੀ ਮੈਂ ਸਮਝਦਾ ਕਿ ਇੱਕ ਵਾਰੀ ਹੋਣਾ, ਦੂਜੀ ਵਾਰੀ ਹੋਣਾ, ਤੀਜੀ ਵਾਰੀ ਨਹੀਂ ਹੋਣਾ ਚਾਹੀਦਾ।
ਜੀ।
ਤੇ ਉਦੋਂ ਬਾਅਦ ਜਿਹੜੇ ਅਹ, ਉੱਚ ਅਹੁਦਿਆਂ ਤੇ ਬੈਠੇ ਹੋਏ ਨੇ, ਮੰਨ ਲਓ ਕੋਈ ਸਕੱਤਰ ਹੈ, ਪ੍ਰਧਾਨ ਹੈ, ਕਥਾਵਾਚਕ ਹੈ, ਕੀਰਤਨੀਆ ਹੈ, ਤੇ ਉਹਨਾਂ ਵਾਸਤੇ ਫਿਰ ਓਨੀ ਸਖਤਾਈ ਵੀ ਹੋਣੀ ਲਾਜ਼ਮੀ, ਕਿਉਂਕਿ ਇੱਕ ਆਮ ਬੰਦਾ ਗਲਤੀ ਕਰਦਾ ਤਾਂ ਉਹ ਆਪਣੇ ਘਰ ਤੱਕ ਸੀਮਤ ਹੈ।
ਜੀ। ਜੀ।
ਜੇ ਕੋਈ ਸਮਾਜ ਤੱਕ ਗਲਤੀ ਕਰਦਾ ਹੈ ਤੇ ਉਹ ਸਮਾਜ ਤੱਕ ਸੀਮਤ ਹੈ। ਤੇ ਜਿਹੜਾ ਇੱਕ ਕਥਾਵਾਚਕ ਕੀਰਤਨੀਆ ਆ, ਉਹਦੀ ਗਲਤੀ ਜਿੱਥੇ ਪੂਰੀ ਕੌਮ ਨੂੰ ਪੂਰੀ ਦੁਨੀਆ ਵਿੱਚ ਬਦਨਾਮ ਕਰਾ ਦਿੰਦੀ ਹੈ।
ਜੀ।
ਕੀ ਕੀਰਤਨੀਏ, ਕਥਾਵਾਚਕ, ਪ੍ਰਚਾਰਕ, ਢਾਡੀ ਸਿੰਘ, ਕਵੀਸ਼ਰ, ਗ੍ਰੰਥੀ ਸਿੰਘ, ਸਾਡੇ ਗੁਰਦੁਆਰਿਆਂ ਦੇ ਉਹ ਸੇਵਾਦਾਰ, ਸਕੱਤਰ, ਪ੍ਰਧਾਨ ਨੇ, ਕੀ ਇਸ ਤਰ੍ਹਾਂ ਦੇ ਹੁੰਦੇ ਆ? ਕੀ ਸਿੱਖ ਇਸ ਤਰ੍ਹਾਂ ਦੇ ਹੁੰਦੇ ਆ?
ਜੀ।
ਇਸ ਲਈ ਮਰਯਾਦਾ ਅਨੁਸਾਰ ਜਿਹੜੀ ਗੱਲ ਹੈ ਉਹ ਸਿੱਖ ਰਹਿਤ ਮਰਯਾਦਾ ਹੀ ਅਨੁਸਾਰ ਸਾਰਿਆਂ ਨੂੰ ਚੱਲਣਾ ਪੈਂਦਾ ਹੈ। ਬਾਅਦ ਵਿੱਚ ਅਹੁਦੇਦਾਰੀਆਂ ਨੇ, ਪਹਿਲਾਂ ਸਿੱਖ ਹੈ ਤੇ ਸਿੱਖ ਵਾਸਤੇ ਸਿੰਘ ਹੋਣਾ, ਖਾਲਸੇ ਹੋਣਾ ਲਾਜ਼ਮੀ ਹੈ।
ਬਿਲਕੁਲ, ਸਿੱਖ ਹੋਣਾ, ਖਾਲਸੇ ਹੋਣਾ ਤਾਂ ਬੇਸ਼ੱਕ ਲਾਜ਼ਮੀ ਹੈ, ਪਰ ਅਗਰ ਹੁਣ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ, ਜੇਕਰ ਕਿਸੇ ਵੀ ਕੀਰਤਨੀਆ ਹੋਵੇ, ਕਥਾਵਾਚਕ ਹੋਵੇ ਜਾਂ ਹਜ਼ੂਰੀ ਰਾਗੀ ਹੋਣ, ਉਹਨਾਂ ਵਿੱਚੋਂ ਕਿਸੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੋਵੇ ਤੇ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਲਿਖੀਆਂ ਗਈਆਂ ਹੋਣ ਵੀ ਉਹ ਬੰਦੇ ਨੂੰ ਕੱਢਿਆ ਜਾਵੇ, ਤੇ ਉਸ ਤੋਂ ਬਾਅਦ ਉਹ ਬੰਦੇ ਨੂੰ ਦੁਬਾਰਾ ਤੋਂ ਰੀਅਪੁਆਇੰਟ ਕਰਕੇ ਉਸ ਬੰਦੇ ਨੂੰ ਸ਼ਹੀਦਾਂ ਸਾਹਿਬ ਸੇਵਾ ਸਪੋਜ਼ ਕਰੋ ਦੇ ਦਿੱਤੀ ਜਾਵੇ, ਫਿਰ ਤੁਸੀਂ ਕਿੱਦਾਂ ਦੇਖੋਗੇ ਉਸ ਚੀਜ਼ ਨੂੰ?
ਹੂੰ।
ਕਿ ਪੈਸਾ ਹੀ ਸਭ ਕੁਝ ਹੈ? ਜਿੰਨਾ ਕਿ ਮੈਨੂੰ ਪਤਾ ਲੱਗਿਆ ਕੋਈ ਹੈਗਾ ਆ ਕੀਰਤਨੀਆ ਜਿਸ ਨੂੰ
ਉਹਦੇ ਵਿੱਚ ਉਹਦੇ ਵਿੱਚ ਇਹ ਵੇਖਿਆ ਜਾ ਸਕਦਾ ਹੈ ਕਿ ਮੰਨ ਲਓ ਕਿਸੇ ਗਲਤ ਗ- ਵੱਡੀ ਬੱਜਰ ਗਲਤੀ ਕਰਨ ਵਾਲੇ ਨੂੰ ਤੁਸੀਂ ਉੱਚ ਅਹੁਦੇ ਤੇ ਲਾ ਰਹੇ ਹੋ, ਕਿਸੇ ਸਿਫਾਰਸ਼ ਕਰਕੇ ਜਾਂ ਚੌਧਰ ਕਸ ਕੇ, ਕਿਸੇ ਲਾਲਚ ਕਰਕੇ ਦਬਾਅ ਹੇਠ ਲਾ ਰਹੇ ਹੋ, ਤੇ ਉਹ ਗਲਤੀ ਪ੍ਰਬੰਧਕਾਂ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਊ, ਗਲਤ ਫੈਸਲਾ ਹੋਊ, ਗਲਤੀ ਕਰਨ ਵਾਲੇ ਨੂੰ ਅਹੁਦੇਦਾਰੀ ਦਿੱਤੀ ਹੋਊ, ਜਿਸ ਦੇ ਵਿੱਚ ਮੁੜ ਨੁਕਸਾਨ ਪੰਥ ਦਾ ਹੋਊ, ਅਹੁਦਿਆਂ ਦਾ ਹੋਊ।
ਜੀ
ਤੇ ਲੋਕ ਜਿੱਥੇ ਕਹਿੰਦੇ ਨੇ ਕੀਰਤਨੀਏ ਭਾਈ ਮਰਦਾਨਾ ਜੀ, ਕੀਰਤਨੀਏ ਭਾਈ ਬਾਬਕ ਜੀ, ਕੀਰਤਨੀਏ ਬਾਬਾ ਸੱਤ ਜੀ ਬਲਵੰਡ ਜੀ, ਜਿਨ੍ਹਾਂ ਦੀ ਰਾਮ ਕਲੀ ਦੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅੰਕਿਤ ਹੈ, ਦਰਜ ਕੀਤੀ ਹੋਈ ਹੈ।
ਜੀ
ਭਾਈ ਜੱਸਾ ਸਿੰਘ ਆਹਲੂਵਾਲੀਏ ਖੁਦ ਕੀਰਤਨੀਏ ਨੇ। ਇਸ ਤਰ੍ਹਾਂ ਦੇ ਕੀਰਤਨੀਆਂ ਨੂੰ ਫਿਰ ਉਂਗਲਾਂ ਜਿਹੜੀਆਂ ਨੇ ਇਹਨਾਂ ਲੋਕਾਂ ਦੁਆਰਾ ਹੋਣੀਆਂ ਸੁਭਾਵਿਕ ਨੇ, ਜਿਹਦੇ ਲਈ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹ ਲੋਕ ਹੋਣਗੇ। ਗਲਤ ਫੈਸਲੇ ਜਿਨ੍ਹਾਂ ਨੇ ਲਏ ਨੇ ਤੇ ਉਹ ਗੁਨਾਹਗਾਰ ਬੰਦਿਆਂ ਨੂੰ ਜਿਨ੍ਹਾਂ ਨੂੰ ਲਾਇਆ ਜਾਂਦਾ, ਉਹ ਕੋਈ ਵੀ ਹੋਵੇ, ਮੁੜ ਉਸ ਅਹੁਦੇ ਤੇ ਉਹ ਲੱਗਣਾ ਨਹੀਂ ਚਾਹੀਦਾ।
ਜੀ, ਪਰ ਅਗਰ ਉਸ ਨੂੰ ਉਸ ਅਹੁਦੇ ਤੇ ਲਗਾ ਦਿੱਤਾ ਗਿਆ ਤੇ ਦੁਨੀਆ ਨੂੰ ਪਤਾ ਹੈ ਕਿ ਜਿਹੜੀਆਂ ਅਗਰ ਵੀਡੀਓਜ਼ ਵਾਇਰਲ ਹੋਈਆਂ ਨੇ ਜਾਂ ਕੁਛ ਵੀ ਹੈ, ਆਬਵੀਅਸਲੀ ਇਸ ਪ੍ਰੋਗਰਾਮ ਦੇ ਵਿੱਚ ਮੈਂ ਵੀਡੀਓਜ਼ ਚਲਾਉਂਗਾ, ਪਰ ਹੁਣ ਸੰਗਤ ਜਿਹੜੀ ਉੱਥੇ ਮੱਥਾ ਟੇਕਣ ਆ ਰਹੀ ਹੈ ਤੇ ਫਿਰ ਸੰਗਤ ਦਾ ਕੀ ਫਰਜ਼ ਬਣਦਾ ਕਿ ਅਗਰ ਅਜਿਹੇ ਗੁਨੇਗਾਰ ਜੈਕ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਵਾਪਸ ਗੁਰੂ ਤਾਬਿਆਂ ਤੇ ਆ ਕੇ ਉੱਥੇ ਬੈਠ ਕੇ ਗੁਰੂ ਹਜ਼ੂਰੀ ਦੇ ਵਿੱਚ ਕੀਰਤਨ ਕਰਦੇ ਨੇ?
ਉਹ ਤੇ ਹੁਣ ਜਲੂਸ ਗੁਰੂ ਘਰ ਦਾ ਇਹ ਕੱਢਣ ਤੇ ਲੱਗੇ ਹੋਏ ਆ ਮਸੰਦ ਸਾਰੇ, ਕਿ ਜਿਹੜੇ ਨਿਆਣਿਆਂ ਨੇ ਵੀਡੀਓ ਵੇਖੀਆਂ ਨੇ ਉਹ ਜਦੋਂ ਜਾਣਗੇ ਉਹ ਪੁੱਛਣਗੇ ਵੀ ਮਾਪਿਆਂ ਨੂੰ ਵੀ ਆ ਉਹੀ ਬੰਦਾ ਆ ਵੀ ਜਿਹਨੇ ਆਹ ਕੁਛ ਕੀਤਾ, ਜਾਂ ਹੋਰ ਜਿਹੜਾ ਵੀ ਉੱਥੇ ਸਾਹਮਣੇ ਆਉਂਦਾ। ਹੁਣ ਸੁੱਚੇ ਲੰਗਾਹ ਦੀ ਗੱਲ ਕਰ ਲਓ ਜਾਂ ਹੋਰ ਇਹਨਾਂ ਦੀਆਂ ਕਈ ਇੱਦਾਂ ਦੀਆਂ ਵੱਡੀਆਂ ਬੱਜਰ ਗਲਤੀਆਂ ਸਾਹਮਣੇ ਆਈਆਂ ਆ, ਉਹਦੇ ਵਿੱਚ ਬਦਨਾਮੀ ਗੁਰੂ ਘਰ ਦੀ ਹੁੰਦੀ ਆ, ਭਾਵਨਾਵਾਂ ਸਿੱਖਾਂ ਦੀਆਂ ਕਤਲ ਹੁੰਦੀਆਂ, ਗੁਰੂ ਦੇ ਅਦਬ ਦੀ ਬੇਅਦਬੀ ਹੁੰਦੀ ਆ।
ਔਰ ਇਹ ਲੋਕ ਆਪਣੇ ਲਾਲਚ ਮੁਫਾਦਾਂ ਨੂੰ ਮੁੱਖ ਰੱਖ ਕੇ ਘਾਣ ਕਰਵਾ ਰਹੇ ਤੇ ਕਿਤੇ ਨਾ ਕਿਤੇ ਇਹ ਵੀ ਚਾਹੁੰਦੇ ਹੋਣਗੇ ਵੀ ਗੁਰੂ ਘਰਾਂ 'ਚ ਕੋਈ ਆਈ ਸੰਗਤ, ਕੋਈ ਨੌਜਵਾਨ ਜਜ਼ਬਾਤੀ ਹੋ ਕੇ ਉੱਥੇ ਹੀ ਮੌਕੇ ਤੇ ਕੋਈ ਉਹਦੇ ਗਲ ਪੈ ਜਾਂਦਾ, ਕੋਈ ਪੱਗ ਲਾਹ ਦਿੰਦਾ, ਕੋਈ ਕੁਛ ਕਰਦਾ ਹੈ, ਤੇ ਉਹ ਵੀ ਵੱਡੀ ਬਦਨਾਮੀ ਦੁਨੀਆ ਪੱਧਰ ਤੇ ਗੁਰੂ ਘਰ ਦੀ, ਗੁਰੂ ਪੰਥ ਦੀ, ਸਿੱਖੀ ਸਿਧਾਂਤਾਂ ਦੀ ਹੋਣੀ ਆ। ਇਹਨਾਂ ਲੋਕਾਂ ਦਾ ਕੀ ਜਾਣਾ। ਇਹ ਨਰੈਣੂ ਮਹੰਤ ਨੇ ਵੀ ਐਸੇ ਰੱਖੇ ਲੋਕ ਰੱਖੇ ਸਨ। ਨਰੈਣੂ ਮਹੰਤ ਨੇ ਕੰਜਰੀਆਂ ਤੱਕ ਨਚਾ ਦਿੱਤੀਆਂ ਸੀਗੀਆਂ ਦਰਸ਼ਨੀ ਡਿਉਢੀਆਂ ਦੇ ਅੰਦਰ ਗੁਰਦੁਆਰਿਆਂ ਦੀਆਂ, ਤੇ ਫਿਰ ਉਹਨੇ ਵੀ ਕਈ ਰਖੇਲਾਂ ਰੱਖ ਛੱਡੀਆਂ ਜਿਨ੍ਹਾਂ ਦਾ ਵਿਰੋਧ ਕਰਦਿਆਂ ਭਾਈ ਲਛਮਣ ਸਿੰਘ ਵਰਗਿਆਂ ਨੂੰ ਇੱਕੀ ਫਰਵਰੀ ਨੂੰ ਦਿਹਾੜਾ ਆਉਣਾ, ਉਹਨਾਂ ਨੇ ਸ਼ਹੀਦੇ ਜਾਮ ਪੀਤੇ।
ਜੀ।
ਇਹਨਾਂ ਲੋਕਾਂ ਦੀ ਬਦੌਲਤ ਹੋਇਆ ਤੇ ਇਹ ਫਿਰ ਲੋਕ ਫਿਰ ਚਾਹੁੰਦੇ ਨੇ ਵੀ ਇਸ ਤਰ੍ਹਾਂ ਦੇ ਸਾਕੇ ਹੁੰਦੇ ਰਹਿਣ ਤੇ ਕੌਮ ਦੇ ਨੌਜਵਾਨ ਭੇਟ ਚੜ੍ਹਦੇ ਰਹਿਣ ਮੌਤ ਦੀ। ਇਹ ਸਾਬਤ ਕਰ ਰਿਹਾ, ਗਲਤ ਹੋ ਰਿਹਾ।
ਬਿਲਕੁਲ, ਪਰ ਉਹ ਗੱਲ ਤਾਂ ਉੱਥੇ ਆਉਂਦੀ ਹੈ ਨਾ ਵੀ ਸਾਡੀ ਸਰਮੌਰ ਜਥੇਬੰਦੀ ਜਿਹੜੀ ਖੂਨ ਡੁੱਲਣ ਤੋਂ ਬਣੀ ਸੀ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਕਿਤੇ ਨਾ ਕਿਤੇ ਪਿੱਛੇ ਹੈ। ਬੇਸ਼ੱਕ ਮੀਡੀਆ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਵੱਡੇ ਬਿਆਨ ਦੇਣ। ਹੁਣ ਕੱਲ੍ਹ ਦੀ ਹੀ ਘਟਨਾ ਆ, ਪਹੋਵਿੰਡ ਜਨਮ ਸਥਾਨ।
ਸੋ ਹੁਣ ਤਾਂ ਮੈਂ ਕਹੂੰਗਾ ਕਿ ਤੁਸੀਂ ਚਾਹੇ ਵਡਾਲਾ ਜੀ ਨੂੰ ਵੀ ਤਾਂ ਤੁਸੀਂ ਛੱਡ ਦੇ, ਕਿਹੜਾ ਉਹ ਤਾਂ ਸਰਕਾਰੀ ਬੰਦਾ ਆ, ਠੀਕ ਹੈ ਜੀ। ਤੁਸੀਂ ਕੋਈ ਕਿਹਨੂੰ ਟੈਗ ਦੇਣੋਂ ਛੱਡਿਆ? ਕੌਂਕੇ ਜੀ ਦੇ ਪਰਿਵਾਰ ਕੋਲ ਜਾ ਕੇ ਮੇਰਾ ਚੈਨਲ ਦਿਖਾ ਕੇ ਕੱਲ੍ਹ ਹੀ ਕਹਿੰਦੇ ਵੀ ਆਹ preet singh saini ਦਾ ਚੈਨਲ ਹੈ ਜੀ, ਸਰਕਾਰੀ ਬੰਦਾ ਆ, ਠੀਕ ਹੈ, ਇਹ ਵੀ ਸਰਕਾਰੀ ਬੰਦਾ ਆ। ਇਹੀ ਇਕੱਲੇ ਗੈਰ ਸਰਕਾਰੀ ਨੇ, ਇਹ ਦੁੱਧ ਧੋਤੇ ਹੋਏ ਨੇ ਸਾਰੇ ਦੇ ਸਾਰੇ। ਕੌਮ ਵਾਸਤੇ, ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਇਹਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ। ਉਹ ਕੁਰਬਾਨੀਆਂ ਬਸ ਮਤਲਬ ਉਹਨੂੰ ਥੋੜ੍ਹਾ ਜਿਹਾ ਵਿਸਥਾਰ ਦੇ ਨਾਲ ਜੇ ਸਮਝਾਇਆ ਜਾਵੇ ਤੁਹਾਨੂੰ ਕੁਰਬਾਨੀਆਂ ਕੀ ਦਿੱਤੀਆਂ ਨੇ। ਇਹਨਾਂ ਨੇ ਕੁਰਬਾਨੀਆਂ ਇਹ ਦਿੱਤੀਆਂ ਨੇ ਕਿ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੱਕ ਚੱਕ ਕੇ ਇਹਨਾਂ ਨੇ ਬੇਮੌਤ ਮਰਵਾਇਆ, ਕੁਰਬਾਨ ਕੀਤੇ ਉਹ, ਇਹਨਾਂ ਨੇ ਉਹ ਕੁਰਬਾਨੀਆਂ ਕੀਤੀਆਂ ਨੇ। ਇਹਨਾਂ ਨੇ ਪੰਜਾਬ ਦੀ ਨਸਲਕੁਸ਼ੀ ਕੀਤੀ, ਪੰਜਾਬ ਦੇ ਪੰਜਾਬੀਆਂ ਨੂੰ ਭਿਖਾਰੀ ਬਣਾਤਾ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਆਟੇ ਦਾਲ ਸਕੀਮਾਂ ਉੱਤੇ ਫ੍ਰੀ ਬਿਜਲੀਆਂ ਦੇ ਕੇ ਪੰਜਾਬ ਅਪਾਹਿਜ ਕਰਤਾ। ਇਹਨਾਂ ਨੇ ਉਹ ਕੁਰਬਾਨੀਆਂ ਕੀਤੀਆਂ ਨੇ। ਅੱਗੇ ਹੋਰ ਵੀ ਕੁਰਬਾਨੀਆਂ ਦੱਸਦੇ ਹਾਂ, ਖੈਰ ਪਹਿਲਾਂ ਵਡਾਲਾ ਜੀ ਦੀ ਪੂਰੀ ਗੱਲ ਸੁਣ ਲਈਏ।
ਬਾਬਾ ਦੀਪ ਸਿੰਘ ਜੀ, ਉੱਥੇ ਜਿਹੜਾ ਗੁਰੂ ਘਰ ਬਣਿਆ ਹੈ, ਜਿੰਨਾ ਕਿ ਮੈਂ ਪਤਾ ਕੀਤਾ ਹੈ ਕਿ ਪੁਸ਼ਟੀ ਨਹੀਂ ਕਰਦਾ, ਜਿੰਨਾ ਕਿ ਮੈਂ ਪਿੰਡ ਵਾਲਿਆਂ ਤੋਂ ਪਤਾ ਕੀਤਾ ਕਿਉਂਕਿ ਪੱਤਰਕਾਰ ਭੇਜੇ ਸੀ, ਉੱਥੇ ਜਿਹੜਾ ਗੁਰੂ ਘਰ ਬਣਿਆ ਹੋਇਆ ਆ ਉਹ ਇੱਕ ਪ੍ਰਾਈਵੇਟ ਪ੍ਰਾਪਰਟੀ ਆ। ਤੇ ਉੱਥੇ ਕੱਲ੍ਹ ਸਿੰਘ ਕੁਝ ਬੈਠੇ, ਕਿਉਂਕਿ ਉਹਨਾਂ ਸਿੰਘਾਂ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ, ਜਦੋਂ Delhi Kisan Morcha ਲੱਗਿਆ ਹੋਇਆ ਸੀ ਉੱਥੇ ਵੀ ਉਹਨਾਂ ਨੇ ਟੈਂਟ ਲਾ ਕੇ ਤੇ ਜੁੱਤੀਆਂ ਗੰਢਣ ਦੀ ਮੁਫਤ ਸੇਵਾ ਉਹ ਕਰਦੇ ਸੀ। ਚੰਡੀਗੜ੍ਹ ਜਿਹੜਾ ਮੋਰਚਾ ਲੱਗਿਆ ਹੋਇਆ ਆ ਤੇ ਉਹਦੇ ਵਿੱਚ ਵੀ ਉਹਨਾਂ ਨੇ ਟੈਂਟ ਲਾਇਆ ਹੋਇਆ ਸੀ, ਉੱਥੇ ਵੀ ਉਹ ਫ੍ਰੀ ਸੇਵਾ ਕਰਦੇ ਸੀ ਜੁੱਤੀਆਂ ਗੰਢਣ ਦੀ, ਪਾਲਿਸ਼ ਕਰਨ ਦੀ। ਤੇ ਆ ਹੁਣ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਤੇ ਕੱਲ੍ਹ ਜਦੋਂ ਉਹ ਸੇਵਾ ਕਰ ਰਹੇ ਸੀ ਤੇ ਉੱਥੇ ਦਾ ਇੱਕ ਘੜਾਮ ਚੌਧਰੀ ਆਂਦਾ ਹੈ ਤੇ ਉੱਥੇ ਪਿੱਛੇ ਤਸਵੀਰ ਲੱਗੀ ਹੁੰਦੀ ਹੈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ, ਤੇ ਉਹ ਤਸਵੀਰ ਜ਼ਬਰਦਸਤੀ ਲਾਹੁੰਦਾ ਆ ਤੇ ਉੱਥੇ ਉਹਨੇ ਬਾਊਂਸਰਸ ਰੱਖੇ ਹੋਏ ਸੀ।
ਉਹ ਬਾਊਂਸਰ ਆ ਕੇ ਉਸ ਸਿੰਘ ਨੂੰ ਧਮਕਾਉਂਦੇ ਨੇ। ਪਹਿਲਾਂ ਤਾਂ ਨਹੀਂ ਪਤਾ ਲੱਗਿਆ ਵੀ ਕੀ ਹੋਇਆ ਕੀ ਨਹੀਂ ਹੋਇਆ, ਕਿਸੇ ਨੂੰ ਅੰਦਰ ਵੜਨ ਨਹੀਂ ਦਿੱਤਾ, ਮੀਡੀਆ ਨੂੰ ਵੜਨ ਨਹੀਂ ਦਿੱਤਾ।
ਹੂੰ
ਉਸ ਤੋਂ ਬਾਅਦ ਪੱਤਰਕਾਰ ਭੇਜੇ ਗਏ। ਮੈਂ ਆਪਣੇ ਪੱਤਰਕਾਰ ਨੂੰ ਵੀ ਸਪੈਸ਼ਲੀ ਕਿਹਾ, ਮੈਂ ਕਿਹਾ ਜਾ, ਜੇ ਧੱਕੇ ਮਾਰ ਕੇ ਕੱਢਦੇ ਆ ਤਾਂ ਕੈਮਰਾ ਨਾ ਬੰਦ ਕਰੀ।
ਹੂੰ
ਪੱਤਰਕਾਰ ਗਏ, ਨਾਲ ਹੋਰ ਸਿੱਖ ਜਥੇਬੰਦੀਆਂ ਪਹੁੰਚੀਆਂ ਤੇ ਫਿਰ ਉਹ ਘੜੰਮ ਚੌਧਰੀ ਨੂੰ ਆਬਸ ਗੱਡੀ ਵੀ ਉਹਦੀ ਭੰਨੀ ਤੇ ਛਿੱਤਰ ਵੀ ਫੇਰਿਆ। ਹੁਣ ਇਹਨਾਂ ਨੂੰ ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਰੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਵੀ ਕੋਈ ਵੀ ਗੁਰੂ ਘਰ ਹੋਵੇ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ?
ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਆ ਬਹੁਤ ਤਕੜੀ, ਕਿਉਂ ਇਹਨਾਂ ਦੇ ਜਬ ਪ੍ਰਧਾਨਾਂ ਦੀ ਜ਼ਬਾਨਾਂ ਤੋਂ ਸ਼ਬਦ ਨਿਕਲਦੇ ਆ ਕਿ ਸਿੱਖਾਂ ਦਾ ਮਿੰਨੀ ਪਾਰਲੀਮੈਂਟ,
ਜੀ।
ਜਦ ਕਿ ਇਹ ਮਿੰਨੀ ਪਾਰਲੀਮੈਂਟ ਭਾਰਤੀ ਹੋ ਸਕਦਾ ਆ। ਸਾਡਾ ਤੇ ਪਾਰਲੀਮੈਂਟ ਉਦੋਂ ਬਣਿਆ ਸੀ ਜਦੋਂ ਭਾਰਤ ਬਣਿਆ ਹੀ ਨਹੀਂ ਸੀਗਾ ਹਿੰਦੁਸਤਾਨ ਦਾ ਕੋਈ।
ਜੀ।
ਉੱਨੀ ਸੌ ਵੀਹ ਦੇ ਵਿੱਚ ਸਿੱਖ ਪਾਰਲੀਮੈਂਟ ਬਣ ਗਿਆ ਸੀਗਾ।
ਜੀ।
ਇਹਨਾਂ ਮੁਤਾਬਕ ਉਹ ਸਿੱਖਾਂ ਦਾ ਪਾਰਲੀਮੈਂਟ ਆ ਤੇ ਉਸ ਪਾਰਲੀਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਵੀ ਸਾਰੇ ਗੁਰੂ ਘਰਾਂ ਦੇ ਪ੍ਰਬੰਧ ਨੂੰ ਵੇਖਣਾ, ਸਿੰਘ ਸਭਾਵਾਂ ਨੇ ਦੂਜਿਆਂ ਤੀਜਿਆਂ ਨੂੰ, ਇਹ ਕੇਵਲ ਵੋਟਾਂ ਬਣਾਉਣ ਤੱਕ ਹੀ ਉੱਥੇ ਜਾਂਦੇ ਨੇ, ਅੱਗੋਂ ਪਿੱਛੋਂ ਕਿਉਂ ਨਹੀਂ ਜਾਂਦੇ? ਔਰ ਜੇ ਕਿਤੇ ਵਿਰੋਧੀ ਬਣ ਕੇ ਸਰਕਾਰ ਨੂੰ ਘੇਰਨਾ ਹੋਵੇ ਤੇ ਕਿਸੇ ਵੀ ਗੁਰਦੁਆਰੇ ਦੀ ਗੱਲ ਨੂੰ ਲੈ ਕੇ ਇਜਲਾਸ ਸੱਦਣ ਤੁਰ ਪੈਂਦੇ ਆ। ਪੀਟੀਸੀ ਚੈਨਲ ਬਾਦਲਕਿਆਂ ਦਾ ਬਚਾਉਣ ਲਈ ਇਹਨਾਂ ਨੇ ਇਜਲਾਸ ਸੱਦੇ, ਅਜੇ ਤੈਨੂੰ ਉੱਥੋਂ ਹਟਾਇਆ ਨਹੀਂ ਗਿਆ।
ਹੂੰ।
ਜੇ ਉਹਦੇ ਵਾਸਤੇ ਸਾਰਾ ਕੁਝ ਕੀਤਾ ਜਾ ਸਕਦਾ ਆ, ਅਕਾਲ ਤਖਤ ਸਾਹਿਬ ਜਿਹੜੇ ਇਹਨਾਂ ਦੇ ਜਥੇਦਾਰ ਨੇ ਉਹ ਹਜ਼ਾਰ ਸਰੂਪ ਚੋਰੀ ਛਪਵਾ ਕੇ ਤੇ ਬੇਅਦਬੀ ਕਰਕੇ ਬੜੇ ਟੇਢੇ ਢੰਗ ਨਾਲ ਅਮਰੀਕਾ ਲੈ ਜਾਣ, ਉਹਨਾਂ ਨੂੰ ਵੀ ਇਹ ਦੇਗਾਂ ਲਾ ਕੇ ਛੱਡ ਸਕਦੇ ਆ। ਤੇ ਫਿਰ ਇੱਥੇ ਵੀ ਫਰਜ਼ ਬਣਦਾ ਸੀਗਾ ਵੀ ਇਹੋ ਜਿਹੇ ਸਿਰ ਫਿਰੇ ਕੈਪਟਨ ਸਰਕਾਰੀ ਬੰਦੇ ਜਾਂ ਉਹ ਸਿੱਖ ਵਿਰੋਧੀ ਤਾਕਤਾਂ ਦੇ ਕਰਿੰਦੇ ਬਣ ਕੇ ਨਿੱਜੀ ਪ੍ਰਾਪਰਟੀ ਤੇ ਗੁਰਦੁਆਰਾ ਬਣਾ ਕੇ ਉੱਥੇ ਨਿਸ਼ਾਨ ਸਾਹਿਬ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਤੇ ਬਾਬੇ ਦੀਪ ਸਿੰਘ ਦਾ ਨਾਂ ਦੇ ਕੇ ਉਹ ਕਈ ਦਹਾਕਿਆਂ ਤੋਂ ਪੈਸੇ ਇਕੱਠੇ ਕਰ ਰਿਹਾ, ਮੱਥਾ ਟਿਕਵਾ ਰਿਹਾ, ਉਹਦੇ ਤੇ ਤੇ ਪਰਚਾ ਦਰਜ ਹੋਣਾ ਚਾਹੀਦਾ।
ਜੀ। ਜੀ।
ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਿੱਜੀ ਪ੍ਰਾਪਰਟੀ ਨਹੀਂ ਆ, ਨਾ ਨਿਸ਼ਾਨ ਸਾਹਿਬ ਨਿੱਜੀ ਪ੍ਰਾਪਰਟੀ ਆ। ਘਰ ਦੇ ਵਿੱਚ ਕੋਈ ਪੋਥੀਆਂ ਰੱਖ ਕੇ ਪਾਠ ਕਰ ਸਕਦਾ ਆ, ਪਰ ਪ੍ਰਕਾਸ਼ ਕਰਕੇ ਲੋਕਾਂ ਤੋਂ ਮੱਥੇ ਟਿਕਾ ਕੇ ਚੜਾਵਾ ਨਹੀਂ ਇਕੱਠਾ ਕਰ ਸਕਦਾ ਨਿੱਜੀ ਤੌਰ ਤੇ ਕੋਈ ਬੰਦਾ।
ਜੀ।
ਜੇ ਕਰ ਰਿਹਾ ਤੇ ਫਿਰ ਮੰਨੋ ਉਹ ਬੰਦਾ ਵੀ ਇਹਨਾਂ ਦਾ ਹੀ ਹੈ।
ਜੀ।
ਤੇ ਫਿਰ ਉਹ ਕਾਰਵਾਈ ਸੰਤਾਂ ਦੀ ਤਸਵੀਰ ਹਟਾਉਣ ਦੀ ਗੱਲ ਵੀ ਇਹਨਾਂ ਹੀ ਕਰਵਾਈ ਹੈ, ਕਿਉਂਕਿ ਹੁਣ ਤੱਕ ਇਹ ਕੁੱਤਾ ਵੀ ਮਰ ਜੇ ਤੇ ਬੜਾ ਭੌਂਕਦੇ ਆ, ਹੁਣ ਕਿਉਂ ਨਹੀਂ ਬੋਲੇ,
ਬਿਲਕੁਲ ਬਿਲਕੁਲ
ਹੁਣ ਕਿਉਂ ਨਹੀਂ ਕੁਛ ਕਿਹਾ ਕੋਈ, ਸਿਵਾਏ ਉਹਨਾਂ ਸਿੱਖ ਨੌਜਵਾਨਾਂ ਤੋਂ ਬਿਨਾਂ।
ਬਿਲਕੁਲ।
ਔਰ ਇਹਦਾ ਮਤਲਬ ਇਹਨਾਂ ਨੇ ਉਹ ਵੀ ਕੰਮ ਕਰਵਾਇਆ, ਕਿਉਂ ਕਰਾਇਆ? ਇਹ ਧਿਆਨ ਹਟਾਉਣਾ ਚਾਹੁੰਦੇ ਨੇ ਵੀ ਜਿਹੜੇ ਪੰਜਾਬ ਦੇ ਨੌਜਵਾਨ ਅੱਜ ਭਾਈ ਕੌਂਕੇ ਸਾਹਿਬ ਦੀ ਸ਼ਹੀਦੀ ਨੂੰ ਲੈ ਕੇ ਵੱਡਾ ਹਮਲਾ ਮਾਰ ਰਹੇ ਆ, ਉਹਦੇ ਤੋਂ ਧਿਆਨ ਹਟਾਇਆ ਜਾਵੇ।
ਹੂੰ ਜੀ।
ਦੂਸਰਾ, ਸਿੱਖ ਨੌਜਵਾਨਾਂ ਦੀ ਰਿਹਾਈ ਲਈ ਬੰਦੀ ਸਿੰਘਾਂ ਲਈ ਆਵਾਜ਼ ਦੇ ਰਹੇ ਆ, ਉਧਰੋਂ ਧਿਆਨ ਹਟਾਇਆ ਜਾਏ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੋਂ ਧਿਆਨ ਹਟਾਇਆ ਜਾਵੇ ਤਾਂ ਕਿ ਕਮਿਸ਼ਨ ਦੇ ਰਾਹੀਂ ਵੱਡੀ ਧਾਂਦਲੀ ਕਰਕੇ ਇਹ ਲੋਕ ਕਿਤੇ ਨਾ ਕਿਤੇ ਆਪਣੀਆਂ ਵੋਟਾਂ ਬਣਵਾ ਲੈਣਗੇ, ਬਾਕੀ ਸਿੱਖਾਂ ਦੀਆਂ ਵੋਟਾਂ ਨਹੀਂ ਬਣਨ ਦੇਣਗੇ ਦੇਣਗੇ। ਜਿਹੜੇ ਸਿੰਘ ਤੇ ਕੌਰ ਲਿਖਦੇ ਨੇ ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ। ਜਿਹੜੇ ਕੇਸਾਂ ਧਾਰੀ, ਚਾਹੇ ਮੁਹੰਮਦ ਸਦੀਕ ਹੋਣ ਤੇ ਚਾਹੇ ਉਹ ਰਾਮ ਜੀ ਲਾਲ ਹੋਣ, ਉਹਨਾਂ ਦੀਆਂ ਵੋਟਾਂ ਬਣਾ ਰਹੇ ਨੇ ਧੜਾ ਧੜ, ਕਿਉਂ? ਸਾਬਤ ਸੂਰਤ ਕਹਿ ਕੇ ਤੇ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖ ਕੇ।
ਹੂੰ
ਤੇ ਉਹ ਇਹ ਚੀਜ਼ਾਂ ਉੱਥੇ ਕਰਕੇ ਇਹਨਾਂ ਨੇ ਇਹਨਾਂ ਦਿਨਾਂ 'ਚ ਕਰਨੀਆਂ ਆ। ਫਿਰ ਬੰਦੀ ਸਿੰਘਾਂ ਤੋਂ ਧਿਆਨ ਹਟਾਉਣਾ ਆ, ਸ਼੍ਰੋਮਣੀ ਕਮੇਟੀ ਤੋਂ ਹਟਾਉਣਾ ਹੈ, ਤਿੰਨ ਸੌ ਅਠਾਈ ਸਰੂਪ ਉਹ ਹਟਾਉਣੇ ਨੇ। ਫਿਰ ਜਿਵੇਂ ਪਹਿਲਾਂ ਇਹ ਰਵਾਇਤੀ ਪਾਰਟੀਆਂ ਕਰਦੀਆਂ ਆਈਆਂ ਨੇ, ਇੱਕ ਕੋਲ ਖਲੋ ਕੇ ਸਿੱਖ ਨੌਜਵਾਨਾਂ ਦਾ ਕਤਲ ਕਰਦਾ ਸੀ ਤੇ ਦੂਜਾ ਕਰਵਾਉਂਦਾ ਸੀ।
ਜੀ।
ਹੁਣ ਦੋਵਾਂ ਦੀ ਸਰਕਾਰ ਹੈ ਨਹੀਂ, ਇੱਥੇ ਸਰਕਾਰ ਬਣ ਗਈ ਤੀਜੀ।
ਜੀ।
ਹੁਣ ਇੱਦਾਂ ਦੀਆਂ ਹਰਕਤਾਂ ਕਰਵਾ ਕੇ ਨੌਜਵਾਨਾਂ ਨੂੰ ਭੜਕਾਉਣਗੇ ਤਾਂ ਕਿ ਨੌਜਵਾਨ ਇਹੋ ਜਿਹੇ ਮਰੇ ਕਿਸੇ ਸਰੀਰ ਕਰਕੇ, ਮੈਂ ਬੁੱਢਾ ਕਹਿ ਰਿਹਾ ਕਿਉਂਕਿ ਉਮਰ ਕਰਕੇ ਕਿਸੇ ਨੂੰ ਬੁੱਢਾ ਕਿਹਾ ਜਾ ਸਕਦਾ ਆ, ਬਜ਼ੁਰਗ ਅਕਲ ਕਰਕੇ ਹੁੰਦੇ ਆ, ਉਮਰ ਕਰਕੇ ਨਹੀਂ।
ਬਿਲਕੁਲ।
ਤੇ ਉਮਰ ਕਰਕੇ ਵੇਖਿਆ ਜਾਏ ਤੇ ਉਹਦੀ ਮੱਤ ਮਾਰੀ ਗਈ ਆ, ਬਜ਼ੁਰਗੀ ਕਿਤੇ ਦਿਸਦੀ ਨਹੀਂ। ਉਹ ਮਰੀ ਹੋਈ ਮੱਤ ਵਾਲਾ ਉਹ ਬੰਦਾ ਤੁਰਿਆ ਉਹਦੇ ਕੋਲ ਜਾਂਦਾ ਨਹੀਂ, ਉਹਦੇ ਥਰੂ ਸਰੀਰ ਤਸਵੀਰ ਹਟਵਾਈ ਗਈ।
ਜੀ।
ਨੌਜਵਾਨਾਂ ਨੇ ਉਹਦੇ ਦੋ ਚਾਰ ਧੱਕੇ ਮਾਰ ਦਿੱਤੇ, ਹੁਣ ਨੌਜਵਾਨਾਂ ਦੀ ਫੜੋ ਫੜੀ ਸ਼ੁਰੂ ਹੋਊ, ਉਹਦੀ ਫੇਰ ਤਰਫਦਾਰੀ ਹੋਊ।
ਬਿਲਕੁਲ ਬਿਲਕੁਲ।
ਜਿਹੜਾ ਪਰਚਾ ਉਹਦੇ ਤੇ ਬਣਦਾ ਸੀ ਨਿੱਜੀ ਗੁਰਦੁਆਰਾ ਬਣਾਉਣ ਤੇ, ਉਹਦੇ ਤੋਂ ਧਿਆਨ ਹਟ ਜੂ।
ਹੂੰ
ਇਹ ਲੋਕ ਉਹ ਸ਼ੜਯੰਤਰ ਫਿਰ ਰਚਨਾ ਚਾਹੁੰਦੇ ਨੇ ਕਿ ਨੌਜਵਾਨ ਪੰਜਾਬ ਸਰਕਾਰ ਦੇ ਖਿਲਾਫ ਹੋਣ ਤੇ ਸਰਕਾਰ ਨੌਜਵਾਨਾਂ ਦੀ ਹੋਲੀ ਖੇਡੇ ਤੇ ਅਸੀਂ ਕਹਿ ਸਕੀਏ ਜੇ ਸਾਡੇ ਵੇਲੇ ਨੌਜਵਾਨ ਮਰੇ ਹੀ ਤੇ ਹੁਣ ਵੀ ਤਾਂ ਸਰਕਾਰ ਨੇ ਮਾਰੇ ਹੀ ਨੇ।
ਬਿਲਕੁਲ ਬਿਲਕੁਲ। ਪਰ ਅਗਰ ਗੱਲ
ਇਹ ਮਾਹੌਲ ਸਿਰਜਿਆ ਜਾ ਰਿਹਾ ਤੇ ਹੁਣ ਇੱਥੇ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਬੜੀ ਸੰਜੀਦਗੀ ਨਾਲ ਸਿੱਖ ਨੌਜਵਾਨਾਂ ਨੂੰ, ਹੋਰ ਨੌਜਵਾਨਾਂ ਨੂੰ ਬੇਨਤੀ ਕਰਦਾ ਇਹਨਾਂ ਦੀਆਂ ਇਹਨਾਂ ਕੂਟ ਨੀਤੀਆਂ ਨੂੰ ਬੜੀ ਬਰੀਕੀ ਨਾਲ ਸਮਝਿਓ। ਇਹ ਚਾਹੁਣਗੇ, ਮੈਂ ਕੋਈ ਸਰਕਾਰੀ ਬੰਦਾ ਨਹੀਂ ਆ, ਸਰਕਾਰ ਨੂੰ ਵੀ ਕਵਾਂਗਾ ਅਕਲ ਤੋਂ ਕੰਮ ਲਵੇ, ਨੌਜਵਾਨਾਂ ਦੀ ਗੱਲ ਸੁਣੇ। ਜਿਹੜੇ ਨਸ਼ੇ ਦੇ ਸੁਦਾਗਰ ਨੇ ਜਾਂ ਦਲਾਲ ਨੇ ਪੰਜਾਬ ਦੇ ਨੁਕਸਾਨ ਕਰ ਰਹੇ ਆ, ਉਹਨਾਂ ਪ੍ਰਤੀ ਜੇ ਕੋਈ ਨੌਜਵਾਨ ਆਵਾਜ਼ ਬੁਲੰਦ ਕਰਦਾ ਹੈ ਤੇ ਉਹਨੂੰ ਫੱਟ ਦੇ ਕੇ ਪਰਚਾ ਦੇ ਕੇ ਅੰਦਰ ਨਾ ਕਰਿਆ ਕਰੋ। ਉਹਦੀ ਗੱਲ ਸੁਣੋ, ਅਪੀਲ ਸੁਣੋ, ਦਲੀਲ ਸੁਣੋ, ਵਕੀਲ ਦੀ ਗੱਲ ਕਰੋ, ਨਾ ਕਿ ਨਜਾਇਜ਼ ਪਰਚੇ ਤੇ ਪਰਚਾ ਪਾ ਕੇ ਕੀ ਸਾਬਤ ਕਰਨਾ ਚਾਹੁੰਦੀ ਸਰਕਾਰ। ਇਸ ਲਈ ਸਰਕਾਰ ਨੌਜਵਾਨਾਂ ਨੂੰ ਨਾਲ ਜੋੜੇ ਤੇ ਨੌਜਵਾਨ ਜਿਹੜੇ ਨੇ ਉਹ ਸੰਜੀਦਗੀ ਤੋਂ ਕੰਮ ਲੈਣ ਤਾਂ ਕਿ ਇਹ ਲੋਕ ਮੁੜ ਪੰਜਾਬ ਨੂੰ ਲਾਂਬੂ ਨਾ ਲਾ ਸਕਣ।
ਲਾਂਬੂ ਤਾਂ
ਹੁਣ ਮੈਂ ਇਹ ਚੀਜ਼ ਕਲੀਅਰ ਕਰਦਾ ਵੀ ਜਿਹੜਾ ਗੁਰਦੁਆਰਾ ਹੈਗਾ ਉਹਦੀ ਇੱਕ ਪ੍ਰਾਈਵੇਟ ਆਪਣੀ ਕਮੇਟੀ ਹੈਗੀ ਹੈ, ਪਰ ਆਹ ਜਿਹੜਾ ਕਰਨਲ ਹੈਗਾ ਆ ਹਰਸਿਮਰਨ ਸਿੰਘ, ਤੇ ਇਹੀ ਸਾਰਾ ਕੁਝ ਦੇਖਦਾ ਆ, ਸਾਰਾ ਕੁਝ ਇਹੀ ਪ੍ਰਾਈਵੇਟ ਕਮੇਟੀ ਹੈ ਜੀ। ਤੇ ਆਬਵੀਅਸ ਹੈ ਵੀ ਨਿੱਜੀ ਪ੍ਰਾਪਰਟੀ ਜਿਹੜੀ ਕਹਿ ਰਹੇ ਹੋ, ਤਾਂ ਹੀ ਉਸੇ ਬਿਹਾਫ ਦੇ ਉੱਤੇ ਕਹਿ ਰਿਹਾ ਵੀ ਇਹ ਨਿੱਜੀ ਪ੍ਰਾਪਰਟੀ ਵਾਂਗ ਹੀ ਗੁਰਦੁਆਰਾ ਵਰਤ ਰਿਹਾ ਹੈ। ਉਹੀ ਚੀਜ਼ ਮਤਲਬ ਉੱਥੇ ਦੀ ਸੰਗਤ ਨੇ ਹੀ ਦੱਸੀ ਵੀ ਇਹ ਆਪਣੀ ਹੀ ਪ੍ਰਾਪਰਟੀ, ਆਪਣੀ ਜ਼ਮੀਨ, ਆਪਣੀ ਜਗੀਰ ਸਮਝਦਾ ਹੈ ਉਸ ਥਾਂ ਨੂੰ। ਸੋ ਗੁਰੂ ਘਰ ਕਦੇ ਕਿਸੇ ਦੀ ਜਗੀਰ ਨਹੀਂ ਹੋ ਸਕਦੀ। ਵਡਾਲਾ ਜੀ ਨੇ ਬਿਲਕੁਲ ਸਹੀ ਕਿਹਾ, ਚਾਹੇ ਉਹ ਜ਼ਮੀਨ ਕਿਸੇ ਦੇ ਵੀ ਨਾਮ ਤੇ, ਚਾਹੇ ਤੁਹਾਡੇ ਪੁਰਖਿਆਂ ਨੇ ਦਿੱਤੀ ਹੋਵੇ, ਪਰ ਉਸ ਚੀਜ਼ ਦੀ ਵੀ ਹੁਣ ਅਸੀਂ ਪੁਸ਼ਟੀ ਕਰਾਂਗੇ ਵੀ ਕਿਹੜੀ ਜ਼ਮੀਨ ਤੁਸੀਂ ਦੱਬੀ ਹੈ ਤੇ ਉਸ ਜ਼ਮੀਨ ਦੇ ਜਿਹੜੇ ਕਾਗਜ਼ਾਤ ਨੇ ਕੀ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਨੇ ਜਾਂ ਤੁਹਾਡੇ ਆਪਣੇ ਨਾਮ ਤੇ ਨੇ। ਤੁਸੀਂ ਕਾਹ ਤੋਂ ਉਹਨੂੰ ਆਪਣੀ ਜਗੀਰ ਬਣਾਇਆ? ਤੇ ਆਹ ਪ੍ਰਧਾਨਗੀਆਂ ਤੇ ਜਿਹੜੀਆਂ ਕਮੇਟੀਆਂ ਤੁਸੀਂ ਪਰਮਾਨੈਂਟ ਬਣਾ ਕੇ ਰੱਖੀਆਂ ਨਾ, ਘੜੰਮ ਚੌਧਰੀ ਬਿਠਾਇਆ ਗੋਲਕਾ ਚੱਟਣ ਵਾਸਤੇ, ਇਸ ਕਰਕੇ ਕਿਹਾ ਆ ਪੰਜ ਸਾਲ ਦਾ ਆਡਿਟ ਜਨਤਕ ਕੀਤਾ ਜਾਵੇ, ਨਹੀਂ ਤਾਂ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਕਿ ਸਰਕਾਰ ਆਪਣੇ ਵੱਲੋਂ ਇਸ ਗੁਰੂ ਘਰ ਦਾ ਆਡਿਟ ਕਰਵਾਵੇ। ਸਰਕਾਰੀ ਤੁਸੀਂ ਭੇਜ ਕੇ ਆਪਣਾ ਸੀਏ ਆਰਾਮ ਨਾਲ ਆਡਿਟ ਕਰਵਾ ਸਕਦੇ ਹੋ, ਪਰ ਮੈਂ ਤਾਂ ਭੁੱਲ ਗਿਆ ਭਗਵੰਤ ਮਾਨ ਸਰਕਾਰ ਕਿੱਥੋਂ ਆਡਿਟ ਕਰਵਾ ਲੂਗੀ, ਕਿੱਥੋਂ ਕਰਵਾ ਲੈਣਗੇ ਇਹ? ਮਰ ਗਿਆ ਮੈਂ ਕਹਿ ਕਹਿ ਕੇ ਕਿ ਐਸ ਜੀ ਪੀ ਸੀ ਦਾ ਕਰਵਾ ਲਓ ਆਡਿਟ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਸਾਹਮਣੇ ਆ ਜਾਣਗੇ, ਹੋਰ ਪਤਾ ਨਹੀਂ ਕਿੰਨੇ ਘਪਲੇ ਸਾਹਮਣੇ ਆ ਜਾਣੇ। ਹੋਰ ਨਹੀਂ ਹੋਰ ਤਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਉਹ ਭੰਗ ਕਰਕੇ ਆਪਣਾ ਇੱਕ ਬੰਦਾ ਬਾੜ ਦੋ। ਪਤਾ ਨਹੀਂ ਸਰਕਾਰ ਕਿਹੜੇ ਹਿਸਾਬ ਨਾਲ ਚਲਾ ਰਹੇ ਹੋ, ਸਮਝ ਹੀ ਨਹੀਂ ਆਉਂਦਾ ਭਗਵੰਤ ਮਾਨ ਸਾਹਿਬ, ਸੱਚੀ ਨਹੀਂ ਸਮਝ ਆਉਂਦਾ ਕਿ ਸਰਕਾਰ ਕਿਹੜੇ ਹਿਸਾਬ ਨਾਲ ਚਲਾ ਰਹੇ ਹੋ। ਮੈਨੂੰ ਕਈ ਵਾਰ ਤਾਂ ਐਂ ਲੱਗਦਾ ਵੀ ਬਾਨਵੇਂ ਤੁਹਾਡੇ ਮੰਤਰੀ ਜਿਹੜੇ ਹੈਗੇ ਨੇ ਉਹ ਬਸ ਕੁਰਸੀਆਂ ਉੱਤੇ ਬੈਠੇ ਨੇ, ਥੱਲੇ ਕੰਮ ਸਾਰਾ ਬਾਦਲਾਂ ਦਾ ਲਾਣਾ ਹੀ ਕਰ ਰਿਹਾ ਆ। ਖੈਰ ਆਜੋ ਅੱਗੇ ਸੁਣ ਲਈਏ ਪਹਿਲਾਂ।
ਤੰਬੂ ਤਾਂ ਸਰੇਆਮ ਲੱਗ ਰਿਹਾ, ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸੀ ਤੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੀ। ਹੁਣ ਉਹਨਾਂ ਦੇ ਮਤਲਬ ਪ੍ਰਕਾਸ਼ ਦਿਹਾੜੇ ਦੇ ਉੱਤੇ ਪ੍ਰੋਗਰਾਮ ਚੱਲ ਰਿਹਾ ਹੈ ਤੇ ਸੰਤਾਂ ਦੀ ਤਸਵੀਰ ਲੱਗੀ ਹੋਈ ਹੈ, ਤੇ ਕਿੱਦਾਂ ਕਿਸੇ ਦੀ ਹਿੰਮਤ ਪੈ ਗਈ ਕਿ ਆ ਕੇ ਉਹਨੂੰ ਲਾਇਆ ਜਾਵੇ?
ਸੈਣੀ ਸਾਹਿਬ, ਹਿੰਮਤ ਇਸ ਕਰਕੇ ਪੈ ਹਿੰਮਤ ਇਸ ਕਰਕੇ ਪੈ ਗਈ, ਜਦੋਂ ਸ਼ੇਰੇ ਪੰਜਾਬ ਨੇ ਅੱਖਾਂ ਮੀਟੀਆਂ ਤੇ ਉਹ ਉਸ ਵਕਤ ਵੀ ਗੱਲ ਹੋਈ ਕਿ ਇਹਨਾਂ ਦੇ ਵਿੱਚ ਦੁਬਾਰੇ ਹਰੀ ਸਿੰਘ ਨਲੂਏ ਪੈਦਾ ਨਾ ਹੋਣ, ਅਕਾਲੀ ਫੂਲਾ ਸਿੰਘ ਪੈਦਾ ਨਾ ਹੋਣ, ਸ਼ਾਮ ਸਿੰਘ ਅਟਾਰੀ ਪੈਦਾ ਨਾ ਹੋਣ, ਤੇ ਉਹਦਾ ਕੀ ਕੀਤਾ ਜਾਏ?
ਜੀ ਬਿਲਕੁਲ।
ਉਹ ਕਹਿੰਦੇ ਵੀ ਇਹਨਾਂ ਦੀਆਂ ਭਾ ਗੁਰੂ ਸਾਹਿਬ ਦਾ ਅਦਬ ਜਿਹੜਾ ਵਾ ਉਹਦੀ ਬੇਅਦਬੀ ਕਰੋ, ਇਹਨਾਂ ਦੀਆਂ ਭਾਵਨਾਵਾਂ ਨਾਲ ਖੇਡੋ, ਇਹਨਾਂ ਦਾ ਗੁਰਦੁਆਰਿਆਂ ਤੋਂ ਧਿਆਨ ਤੋੜੋ। ਉਹਦੇ ਵਾਸਤੇ ਜੋ ਸਰਕਾਰੀ ਕਰਿੰਦੇ ਬੰਦੇ ਸੀਗੇ ਉਹ ਕਮੀਨੇ ਲੋਕ ਗੁਰੂ ਘਰਾਂ 'ਚ ਪ੍ਰਬੰਧ ਦੇ ਵਿੱਚ ਲਿਆਂਦੇ ਗਏ, ਜਿਨ੍ਹਾਂ ਨੇ ਮਾੜੇ ਕਰਮ ਕੀਤੇ, ਸਿੱਖ ਨੌਜਵਾਨਾਂ ਦੀ ਹੋਲੀ ਖੇਡੀ, ਤੇ ਅੱਜ ਉਹ ਉਹੀ ਕੰਮ ਮੁੜ ਇੱਥੇ ਕੀਤਾ ਜਾ ਰਿਹਾ ਵੀ ਗੁਰਦੁਆਰਾ ਪ੍ਰਬੰਧ ਹੀ ਜਦੋਂ ਉਹਨਾਂ ਕੋਲੇ ਆ, ਇਹਨਾਂ ਦਿਨਾਂ ਦੇ ਉੱਤੇ ਉਹ ਲੋਕ ਜਾਣ ਬੁੱਝ ਕੇ ਇਹ ਕਾਰੇ ਕਰਵਾਉਂਦੇ ਆ ਵੀ ਉਹ ਮਾਹੌਲ ਨੂੰ ਵਿਗਾੜਿਆ ਜਾਏ ਤੇ ਉਹਨਾਂ ਬਜ਼ੁਰਗ ਸ਼ਹੀਦਾਂ ਦੀ ਜਿਹੜੀ ਅਸੀਂ ਅਦਬ ਦੀ ਗੱਲ ਕਰਦੇ ਉਹਨਾਂ ਦੀ ਬੇਅਦਬੀ ਕੀਤੀ ਜਾਏ।
ਜੀ।
ਹੁਣ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੀ ਮਿਸਲ ਦੇ ਮੁਖੀ ਆ, ਦਮਦਮੀ ਟਕਸਾਲ ਜਿਹਨੂੰ ਕਹਿੰਦੇ ਆ, ਸ਼ਹੀਦੀ ਮਿਸਲ ਹੋਈ ਆ, ਬਾਰਾਂ ਮਿਸਲਾਂ ਚੋਂ ਇੱਕ ਮਿਸਲ ਸ਼ਹੀਦੀ ਮਿਸਲ ਸੀਗੀ।
ਜੀ। ਜੀ।
ਸ਼ਹੀਦੀ ਮਿਸਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਆ, ਤੇ ਬਾਬਾ ਦੀਪ ਸਿੰਘ ਪਹਿਲੇ ਮੁਖੀ ਨੇ ਤੇ ਮਗਰਲੇ ਚੌਦ੍ਹਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਆ।
ਜੀ। ਜੀ।
ਹੁਣ ਇਹ ਲੋਕ ਜੇ ਅੱਜ ਤਸਵੀਰ ਪੁੱਟਣ ਦੀ ਗੱਲ ਕਰਦੇ ਤੇ ਇਹਦਾ ਮਤਲਬ ਇਹ ਕੱਲ ਨੂੰ ਇਕੱਠੇ ਹੋ ਕੇ ਸ਼ਹੀਦੀ ਸਥਾਨ ਢਾਉਣ ਵੀ ਆਉਣਗੇ।
ਵਾਹਿਗੁਰੂ।
ਇਹ ਕਰਨਗੇ ਜੀ, ਇਹ ਕਰਤੂਤਾਂ ਕਰਵਾਈਆਂ ਜਾਣੀਆਂ ਨੇ, ਚਾਹੇ ਉਹ ਜਾਤੀ ਦੇ ਨਾਂ ਤੇ ਹੋਣ, ਕਿਉਂਕਿ ਜਿਹੜੇ ਕੁਰਸੀਆਂ ਤੇ ਬੈਠੇ ਨੇ ਉਹਨਾਂ ਨੂੰ ਆਪਣੀ ਕੁਰਸੀ ਗੋਲਕ ਚੌਧਰ ਨਾਲ ਮਤਲਬ ਆ। ਸਮੇਂ-ਸਮੇਂ ਧਰਮ ਦੇ ਨਾਲ ਖੇਡਾਂ ਖੇਡ ਕੇ ਕੁਝ ਵੀ ਕਰਵਾ ਸਕਦੇ ਆ। ਇਸ ਲਈ ਨਾ ਤੇ ਸੰਤਾਂ ਤੇ ਕੋਈ ਪਰਚਾ ਦਰਜ ਆ, ਨਾ ਉਹ ਅੱਤਵਾਦੀ ਨੇ, ਨਾ ਉਹ ਵੱਖਵਾਦੀ ਨੇ, ਉਹਨਾਂ ਨੂੰ ਘੇਰ ਕੇ ਸ਼ਹੀਦ ਕੀਤਾ ਗਿਆ ਸਰਕਾਰਾਂ ਵੱਲੋਂ, ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ। ਤੇ ਇਹ ਜਿਹੜਾ ਨਕਲੀ ਅਕਾਲੀ ਦਲ ਬਣਿਆ ਸੀਗਾ, ਇਹਨਾਂ ਦੇ ਦਖਲ ਕਰਕੇ ਇਹਨਾਂ ਨੇ ਹਾਂ ਵਿੱਚ ਹਾਂ ਮਿਲਾਈ, ਹੱਥ ਖੜੇ ਕਰਕੇ ਨਿਕਲੇ। ਉਦੋਂ ਇਹਨਾਂ ਨੇ ਸੰਤ ਸ਼ਹੀਦ ਕਰਾਇਆ ਸੀ ਤੇ ਅੱਜ ਉਹਨਾਂ ਦੀਆਂ ਤਸਵੀਰਾਂ ਲਵਾ ਦੇਣਗੇ, ਲਵਾਉਣਗੇ ਵੀ ਆਪ, ਕਰਵਾਉਣਗੇ ਵੀ ਆਪ, ਪਰ ਸਾਹਮਣੇ ਦੂਜੇ ਹੋਣਗੇ ਔਰ ਉਹਦੇ ਵਿੱਚ ਵਿਰੋਧ ਵਿੱਚ ਵੀ ਹੋ ਸਕਦਾ ਤੁਹਾਡੇ ਕੋਲ ਇੰਟਰਵਿਊਆਂ ਵੀ ਦੇਣਗੇ ਵੀ ਇਹ ਗਲਤ ਹੋਇਆ ਹੈ।
ਹੂੰ।
ਪਰ ਕੁੱਲ ਮਿਲਾ ਕੇ ਇਹਨਾਂ ਦੀ ਇਸ ਸਾਜ਼ਿਸ਼ ਨੂੰ ਬੜੀ ਬਰੀਕੀ ਨਾਲ ਸਮਝਣ ਦੀ ਜ਼ਰੂਰਤ ਹੈ। ਔਰ ਪਿਛਲੇ ਦਿਨੀ ਨੌਜਵਾਨ ਉੱਥੇ ਜੰਮੂ ਦੇ ਵਿੱਚ ਸ਼ਹੀਦ ਕਰ ਦਿੱਤਾ ਸੀ ਫੋਟੋ ਨੂੰ ਲੈ ਕੇ।
ਜੀ।
ਇਹਦਾ ਮਤਲਬ ਸਾਫ਼ ਹੈ ਵੀ ਆਏ ਸਾਲ ਜਨਮ ਦਿਨ ਬਾਬਾ ਦੀਪ ਸਿੰਘ ਦਾ ਹੋਵੇ, ਸ਼ਹੀਦੀ ਦਿਹਾੜਾ ਬਾਬੇ ਜਰਨੈਲ ਸਿੰਘ ਦਾ ਹੋਵੇ, ਉੱਥੇ ਸਿੱਖ ਨੌਜਵਾਨਾਂ ਦੀ ਬਲੀ ਲਈ ਜਾਂਦੀ ਰਹੀ ਤੇ ਲਈ ਜਾ ਰਹੀ ਹੈ। ਇਸ ਲਈ ਸਿੱਖ ਨੌਜਵਾਨਾਂ ਨੂੰ ਇਹ ਬਰੀਕੀਆਂ ਸਮਝਣ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ ਜੀ, ਜ਼ਰੂਰਤ ਹੈ। ਤੇ ਨਾਲ ਹੀ ਹੁਣ ਅਗਰ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਜੀ ਦੀ ਗੱਲ ਕੀਤੀ ਜਾਵੇ ਤੇ ਤੁਸੀਂ ਪਰਿਵਾਰ ਨੂੰ ਮਿਲਣ ਵਾਸਤੇ ਗਏ ਸੀ ਕੱਲ੍ਹ, ਤੇ ਫੋਟੋਜ਼ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ, ਤੇ ਮੈਂ ਵਿਰਸਾ ਸਿੰਘ ਬਲਟੋਹੇ ਦੀ ਇੱਕ ਪੋਸਟ ਪੜ੍ਹ ਰਿਹਾ ਸੀ ਤੇ ਉਹਨੇ ਲਿਖਿਆ, ਖੈਰ ਨਾਮ ਤਾਂ ਨਹੀਂ ਲਿਖਿਆ, ਕਹਿੰਦੇ ਮੈਂ ਸੁਣਿਆ ਕਿ ਕੀਰਤਨੀਆ ਉੱਥੇ ਪਹੁੰਚੇ ਆਪਣੀ ਗੰਦੀ ਸਿਆਸਤ ਕਰਨ ਵਾਸਤੇ ਤੇ ਕੌਂਕੇ ਪਰਿਵਾਰ ਨੇ ਪੂਰੀ ਸੇਵਾ ਕਰਕੇ ਭਜਾਇਆ ਜਾਂ ਕੱਢਿਆ।
ਜੀ।
ਦੱਸੋਗੇ ਥੋੜ੍ਹਾ ਜਿਹਾ ਸੰਗਤ ਨੂੰ ਵੀ ਉਹਨਾਂ ਨੇ ਕੌਂਕੇ ਪਰਿਵਾਰ ਨੇ ਕੀ ਸੇਵਾ ਕੀਤੀ ਤੇ ਕਿੱਦਾਂ ਕੱਢਿਆ, ਜਿਹੜੇ ਤਰੀਕੇ
ਪੋਸਟਾਂ ਵੀ ਵਿਰਸਾ ਸਿੰਘ ਵਲਟੋਹਾ ਦੀਆਂ ਲਾ ਦਿੰਦਾ ਤੇ ਮੈਂ ਜਿਹੜੀ ਫੋਟੋਜ਼ ਵਡਾਲਾ ਜੀ ਨੇ ਭੇਜੀਆਂ ਸੀ ਉਹ ਵੀ ਮੈਂ ਫਲੈਸ਼ ਸਾਰੀਆਂ ਕਰ ਰਿਹਾ ਹਾਂ। ਤੇ ਓਬਵੀਅਸ ਹੈ ਵੀ ਨੌਜਵਾਨਾਂ ਨੂੰ ਜਿਹੜਾ ਪਹਿਲਾਂ ਸੁਨੇਹਾ ਦਿੱਤਾ ਵੀ ਭੜਕਾਉਣ ਵਾਲੇ ਸਾਡੇ ਵਿੱਚ ਬਹੁਤ ਨੇ, ਸੰਤਾਂ ਦੀ ਫੋਟੋ ਚੱਕ ਰਹੇ ਨੇ, ਕੁਛ ਕਰ ਰਹੇ ਨੇ, ਜਵਾਬ ਦੇਣਾ ਸਾਡਾ ਬੇਸ਼ੱਕ ਫਰਜ਼ ਬਣਦਾ, ਪਰ ਅਸੀਂ ਉਸ ਚੀਜ਼ ਦਾ ਬਹੁਤ ਧਿਆਨ ਰੱਖਣਾ ਕਿ ਬੇਮਤਲਬ ਤੋਂ ਅਸੀਂ ਚੱਕੇ ਨਾ ਜਾਈਏ, ਕਿਉਂਕਿ ਚੱਕੇ ਜਾਓਗੇ ਪਰਚੇ ਪੈਣੇ ਨੇ ਬੇਮਤਲਬ ਤੋਂ। ਤੇ ਇਹ ਚਾਹੁੰਦੇ ਨੇ ਕਿ ਪੰਜਾਬ ਦੀ ਜਿਹੜੀ ਸੁਹਿਰਦ ਨੌਜਵਾਨੀ ਹੈ ਨਾ, ਉਹਨਾਂ ਦੇ ਉੱਤੇ ਪਰਚੇ ਪੈਣ ਤੇ ਉਹਨਾਂ ਨੂੰ ਅਸੀਂ ਘੁੰਮਣ ਘੇਰੀਆਂ 'ਚ ਪਾ ਕੇ ਰੱਖੀਏ। ਜੇ ਕਾਰਵਾਈ ਕਿਸੇ ਤੇ ਪਾਣੀ ਵੀ ਹੈ ਤਾਂ ਇਸ ਤਰੀਕੇ ਨਾਲ ਪਾਓ ਵੀ ਉਹ ਸੰਵਿਧਾਨ ਦੇ ਦਾਇਰੇ 'ਚ ਆਓ। ਬਾਕੀ ਤੁਸੀਂ ਆਪ ਸਮਝਦਾਰ ਹੋ। ਖੈਰ ਅੱਗੇ ਸੁਣਦੇ ਹਾਂ।
ਨਾਲ ਉਹਨੇ ਲਿਖਿਆ ਹੈ, ਉਹਨੇ ਤਾਂ ਇਹੀ ਲਿਖਿਆ ਵੀ ਜਿੱਦਾਂ ਉਹਨਾਂ ਨੇ ਮਤਲਬ ਗੱਲ ਹੀ ਨਾ ਕੀਤੀ ਹੋਵੇ ਤੁਹਾਡੇ ਨਾਲ, ਕੀ ਗੱਲਬਾਤ ਹੋਈ, ਕੀ ਵਾਕਈ ਉਹਨਾਂ ਨੂੰ ਗੁੱਸਾ ਸੀ ਤੁਹਾਡੇ ਨਾਲ ਕਿਸੇ ਚੀਜ਼ ਦਾ?
ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਪਰਿਵਾਰ ਨੂੰ ਪਹਿਲੀ ਵਾਰ ਅਸੀਂ ਮਿਲੇ ਹਾਂ।
ਜੀ।
ਔਰ ਵਾਰੇ ਜਾਈਏ ਉਸ ਪਰਿਵਾਰ ਦੇ ਕਿ ਜਿਨ੍ਹਾਂ ਨੇ ਸਾਨੂੰ ਇੱਕ ਕੀਰਤਨੀਆਂ ਸੇਵਾਦਾਰ ਤੇ ਉਹਨਾਂ ਗੱਲਾਂ ਕਰਕੇ ਅਦਬ ਕੀਤਾ ਕਿ ਜਦੋਂ ਇਹ ਜੰਮੇ ਵੀ ਨਹੀਂ ਸੀ ਜਾਂ ਇਹ ਬੋਲੇ ਨਹੀਂ ਸੀ। ਸਭ ਤੋਂ ਪਹਿਲੀ ਗੱਲ ਬੁੱਚੜ ਘੋਟਣਾ ਜਦੋਂ ਮਰਿਆ, ਉਹਦੇ ਭੋਗ ਤੇ, ਕੌਂਕੇ ਦੇ ਕਾਤਲ ਦੇ ਭੋਗ ਤੇ, ਤੇ ਇਹੀ ਲੋਕ ਮੇਰੀਆਂ ਡਿਊਟੀਆਂ ਲਵਾਉਣ ਵਾਲੇ ਸੀ ਕਾਲੀਏ।
ਜੀ। ਜੀ।
ਤੇ ਉਹਦਾ ਵਿਰੋਧ ਉਸ ਵਕਤ ਅਸੀਂ ਕੀਤਾ ਸੀ, ਭਾਈ ਬਲਵੰਤ ਸਿੰਘ ਗੋਪਾਲੇ ਨੇ ਕੀਤਾ ਸੀ, ਭਾਈ ਸਤਨਾਮ ਸਿੰਘ ਮਨਾਵੇ ਨੇ ਕੀਤਾ ਸੀ। ਭੋਗ ਪੈਣ ਤੋਂ ਅਸੀਂ ਕੀਰਤਨ ਕਰਨ ਤੋਂ ਇਨਕਾਰ ਕਰ ਦਿੱਤਾ ਸੀਗਾ।
ਜੀ ਬਿਲਕੁਲ ਬਿਲਕੁਲ।
ਫਿਰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਜੋ ਹੁਣ ਤੱਕ ਸਤਿਗੁਰ ਨੇ ਸੇਵਾਵਾਂ ਲਈਆਂ ਆ, ਉਸ ਨੂੰ ਮੁੱਖ ਰੱਖ ਕੇ ਉਹਨਾਂ ਨੇ ਸਾਡਾ ਜਿਹੜਾ ਅਦਬ ਕੀਤਾ, ਦੋ ਘੰਟੇ ਸਾਡੇ ਕੋਲੇ ਬੈਠੇ। ਵਾਰੀ ਜਾਈਏ ਉਸ ਮਾਂ ਦੇ ਜਿਹਨੇ ਪਤਾ ਨਹੀਂ ਉਹਦੀਆਂ ਕੀ ਮਜਬੂਰੀਆਂ ਹੋਣਗੀਆਂ, ਜਿਹੜਾ ਉਹਨਾਂ ਨੇ ਇਹਨਾਂ ਨੂੰ ਘਰੇ ਵੜਨ ਦਿੱਤਾ ਤੇ ਇਹਨਾਂ ਨੂੰ ਸਰੋਪੇ ਦੇ ਕੇ ਉਹਨਾਂ ਨੂੰ ਤੋਰਨਾ ਪਿਆ, ਪਤਾ ਨਹੀਂ ਉਹ, ਮੈਂ ਇਸ ਵਿਸ਼ੇ ਤੇ ਨਹੀਂ ਜਾਣਾ ਚਾਹੁੰਦਾ। ਤੇ ਉਹਨਾਂ ਨੇ ਕਿਹੋ ਜਿਹੇ ਤਸ਼ੱਦਦ ਝੱਲੇ, ਉਹਨਾਂ ਦੀਆਂ ਰਿਪੋਰਟਾਂ ਕਿੰਨਾ ਦੱਬੀਆਂ ਸਭ ਪਤਾ ਹੈ। ਤੇ ਫਿਰ ਉਹ ਭਾਈ ਕੌਂਕੇ ਦੇ ਬੇਟੇ ਤੇ ਪਰਚਾ ਵੀ ਕਰ ਦਿੱਤਾ ਗਿਆ।
ਹੂੰ।
ਤੇ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਸੀਗੀਆਂ ਉਹਨਾਂ ਨੇ ਦੱਸੀਆਂ। ਫਿਰ ਅਸੀਂ ਦਲ ਵੱਲੋਂ ਉਹਨਾਂ ਮਾਂ ਪੁੱਤਾਂ ਦਾ ਸਨਮਾਨ ਵੀ ਕੀਤਾ, ਤਸਵੀਰਾਂ ਸਾਹਮਣੇ ਆ, ਉਹ ਮੈਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ ਆ।
ਜੀ ਬਿਲਕੁਲ। ਜੀ।
ਤੇ ਉਹ ਭਾਈ ਜਥੇਦਾਰ ਸਾਹਿਬ ਇਸ ਕੌਮ ਦੇ ਨੇ, ਕੌਮ ਉਹਨਾਂ ਦੀ ਆ, ਤੇ ਪਰਿਵਾਰਾਂ ਦਾ ਕਿੱਥੇ ਸੰਬੰਧ ਹੈ ਕਿੱਥੇ ਨਹੀਂ, ਸਾਨੂੰ ਉੱਥੋਂ ਹਟ ਕੇ ਅਸੀਂ ਪਰਿਵਾਰਾਂ ਦਾ ਜਿਹੜਾ ਸਨਮਾਨ ਕਰਦੇ ਹਾਂ ਤੇ ਕਰਦੇ ਰਵਾਂਗੇ, ਕਿਉਂਕਿ ਉਸ ਪਰਿਵਾਰ ਵਿੱਚੋਂ ਨੇ।
ਬਿਲਕੁਲ, ਉਹ ਤਸਵੀਰਾਂ ਤਾਂ ਸਭ ਕੁਝ ਬੋਲਦੀਆਂ ਨੇ ਵਡਾਲਾ ਜੀ, ਤਸਵੀਰਾਂ ਤਾਂ ਦੱਸ ਰਹੀਆਂ ਨੇ ਕਿ
ਉਹਨਾਂ ਦੇ ਉਹ ਤਸਵੀਰਾਂ ਸਭ ਕੁਝ ਬੋਲਦੀਆਂ। ਰਹੀ ਗੱਲ ਇਹਨਾਂ ਪਿਆਦਿਆਂ ਦੀ, ਮੈਂ ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀਗੀ ਵੀ ਪਿਆਦੇ ਸਾਡੇ ਨਾਲ ਗੱਲ ਨਾ ਕਰਨ, ਕਿਉਂਕਿ ਇਹਨਾਂ ਦੇ ਸੰਤੁਲਨ ਜਿਹੜੇ ਵਿਗੜੇ ਹੋਏ ਨੇ, ਔਰ ਇਹਨਾਂ ਦੇ ਵਿਗੜੇ ਹੋਏ ਸੰਤੁਲਨ ਜਿਹੜੇ ਨੇ ਉਹ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਸਾਬਤ ਕਰਨ ਦੇ ਵਿੱਚ ਕਿੱਥੋਂ ਤੱਕ ਨੀਵੇਂ ਜਾ ਸਕਦੇ ਆ, ਇਹਨਾਂ ਦੀ ਸੀਮਾ ਕੋਈ ਨਹੀਂ ਆ।
ਹੂੰ ਹੂੰ ਬਿਲਕੁਲ।
ਇਸ ਲਈ ਇਹਨਾਂ ਪਿਆਦਿਆਂ ਦੇ ਜਵਾਬ ਦੇਣ ਲਈ ਸਾਡੇ ਕੋਲ ਸਮਾਂ ਵੀ ਹੈ ਨਹੀਂ ਤੇ ਅਸੀਂ ਚਾਹੁੰਦੇ ਵੀ ਨਹੀਂ। ਅਗਰ ਇਹਨਾਂ ਨੇ ਕੋਈ ਗੱਲ ਪੁੱਛਣੀ ਹੈ ਤੇ ਆਪਣੇ ਆਕਾ ਦੇ ਰਾਹੀਂ ਸਾਨੂੰ ਪੁੱਛਣ। ਰਹੀ ਗੱਲ ਇਸ ਗੱਲ ਦਾ ਜਵਾਬ, ਉਹ ਤਸਵੀਰ ਮੈਂ ਤੁਹਾਨੂੰ ਭੇਜ ਦਿੱਤੀ ਆ, ਉਹ ਤੁਸੀਂ ਸਿੱਖ ਸੰਗਤਾਂ ਨੂੰ ਦਿਖਾ ਸਕਦੇ ਹੋ, ਉਹ ਆਪਣੇ ਆਪ 'ਚ ਸਭ ਕੁਝ ਕਹਿ ਰਹੀ ਹੈ।
ਜੀ। ਬਿਲਕੁਲ ਜੀ, ਹੁਣ ਇਹ ਸਿੱਖ ਸੰਗਤਾਂ ਨੇ ਤੈਅ ਕਰਨਾ ਵੀ ਕਿਹੜੇ ਇਹਨਾਂ ਦੇ ਅਸਲ ਯਾਰ ਨੇ ਕੌਮ ਦੇ ਨਾਲ ਜਿਹੜੇ ਹਿੱਕ ਡਾਹ ਕੇ ਖੜੇ ਨੇ ਤੇ ਕਿਹੜੇ ਗੱਦਾਰ ਨੇ ਜਿਹੜੇ ਅਜੇ ਵੀ ਅੱਖਾਂ 'ਚ ਘੱਟਾ ਪਾ ਰਹੇ ਨੇ, ਪੋਸਟਾਂ ਪਾ ਕੇ ਸੰਗਤਾਂ ਨੂੰ ਦਿਖਾ ਰਹੇ ਨੇ, ਦਰਸਾ ਰਹੇ ਨੇ ਤੇ ਉਸ ਪਰਿਵਾਰ ਨੂੰ ਅਜੇ ਵੀ ਗਲਤ ਠਹਿਰਾ ਰਹੇ ਨੇ, ਕਿਉਂਕਿ ਇੱਕ ਹਜ਼ੂਰੀ ਰਾਗੀ ਬਾਰੇ ਅਜਿਹੇ ਸ਼ਬਦ ਲਿਖਣਾ ਜੋ ਵਿਰਸਾ ਸਿੰਘ ਵਲਟੋਹੇ ਨੇ ਲਿਖੇ ਨੇ ਕਿ ਪਰਿਵਾਰ ਨੇ ਕਿਸ ਤਰੀਕੇ ਨਾਲ ਕੱਢਿਆ ਜਾਂ ਮੂੰਹ ਨਹੀਂ ਲਾਇਆ, ਇਹ ਚੀਜ਼ਾਂ ਕਿਤੇ ਨਾ ਕਿਤੇ
ਬਹੁਤ ਅਚੰਭਿਤ ਕਰਦੀਆਂ ਨੇ ਕਿ ਚਿੱਟਾ ਦਾੜਾ ਪ੍ਰਕਾਸ਼ ਹੈ, ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਦੇ ਵਾਰਸ ਹਾਂ, ਅਸੀਂ ਪੰਥਕ ਜਮਾਤ ਹਾਂ, ਤੇ ਉਹ ਪੰਥਕ ਜਮਾਤ ਇੱਕ ਹਜ਼ੂਰੀ ਰਾਗੀ ਬਾਰੇ ਸਿਰਫ ਗੰਦੀ ਸਿਆਸਤ ਉਹਨਾਂ ਨੇ ਲਿਖਿਆ ਵੀ
ਅਕਾਲੀ ਸ਼ਬਦ ਨੂੰ ਇਹਨਾਂ ਲੋਕਾਂ ਨੇ ਇੰਨਾ ਕੁ ਬਦਨਾਮ ਕਰ ਦਿੱਤਾ ਹੈ ਕਿ ਜਿੱਥੇ ਲੋਕ ਸਾਹ ਰੋਕ ਕੇ ਸੁਣਦੇ ਸੀ, ਅਕਾਲੀ ਜੀ ਆਏ।
ਹੂੰ
ਇਹਨਾਂ ਲੋਕਾਂ ਦੀ ਬਦੌਲਤ ਅੱਜ ਤੁਸੀਂ ਜੇ ਕਿਤੇ ਪੱਗ ਨੀਲੀ ਬੰਨੀ ਆ, ਉੱਤੋਂ ਦੀ ਗਾਤਰੇ ਕਿਰਪਾਨ ਪਾਈ ਆ, ਤੇ ਉਸ ਬਾਣੇ ਨੂੰ ਇੰਨਾ ਕੁ ਬਦਨਾਮ ਕਰ ਦਿੱਤਾ ਆ ਕਿ ਲੋਕ ਅਕਾਲੀ ਸਮਝ ਕੇ ਕਹਿੰਦੇ ਜੇ ਬੋਲਿਆ ਤੇ ਤੇਰੇ ਸਾਹ ਬੰਦ ਕਰਕੇ ਰੱਖ ਦਿਆਂਗੇ। ਅਕਾਲੀ ਦਲ ਦੀ ਨਸਲ ਕੁਸ਼ੀ ਕਰਨ ਵਾਲੇ ਇਹ ਲੋਕ ਨੇ।
ਮੈਨੂੰ ਹਜ਼ਾਰਾਂ ਕਾਲਸ ਆਈਆਂ ਨੇ ਸਿੰਘ ਸਾਹਿਬ, ਮੈਨੂੰ ਹਜ਼ਾਰਾਂ ਕਾਲਸ ਆਈਆਂ ਨੇ ਜਿਹੜੇ ਕਹਿੰਦੇ ਵੀ ਤੁਸੀਂ ਬਾਦਲ ਦਲ ਕਿਹਾ ਕਰੋ, ਨਹੀਂ ਤਾਂ ਖਾਲੀ ਦਲ ਕਿਹਾ ਕਰੋ, ਕਾਲੀ ਦਲ ਕਹਿ ਲਿਆ ਕਰੋ, ਪਰ ਅਕਾਲੀ ਨਾ ਕਿਹਾ ਕਰੋ।
ਇਸ ਲਈ ਜੀ ਜੀ ਸਹੀ ਆ, ਸਹੀ ਕਹਿ ਰਹੇ ਨੇ ਉਹ, ਬਿਲਕੁਲ ਸਹੀ ਆਖ ਰਹੇ ਆ ਉਹ। ਸੰਗਤਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਅਕਾਲੀ ਸ਼ਬਦ ਦੀ ਬਦਨਾਮੀ ਹੋ ਰਹੀ ਇਹਨਾਂ ਲੋਕਾਂ ਦੀ ਬਦੌਲਤ। ਤੇ ਇਹ ਵੀ ਕਵਾਂਗਾ ਵੀ ਕੱਲ ਨੂੰ ਤੁਹਾਡੇ ਜ਼ਰੀਏ ਵੀ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਕਿਵੇਂ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਨੂੰ ਭਗੌੜਾ ਕਿਵੇਂ ਬਣਾਇਆ ਗਿਆ, ਫਿਰ ਉਹਨਾਂ ਦੇ ਸੱਚ ਨੂੰ, ਰਿਪੋਰਟ ਨੂੰ ਕਿੰਨਾ ਚਿਰ ਕਿਵੇਂ ਦੱਬਿਆ ਗਿਆ, ਜੋ ਸਾਡੇ ਨਾਲ ਬੇਇਨਸਾਫੀ ਹੋਈ ਉਹਦੇ ਇਨਸਾਫ ਵਾਸਤੇ ਸਿੱਖ ਸੰਗਤਾਂ ਨੂੰ ਜਾਗਰੂਕ ਕਰਨ ਵਾਸਤੇ ਕੱਲ ਨੂੰ ਇੱਕ ਇਨਸਾਫ ਯਾਤਰਾ ਕੀਤੀ ਜਾਣੀ ਆ ਤੀਹ ਤਰੀਕ ਨੂੰ, ਤੀਹ ਜਨਵਰੀ ਦੋ ਹਜ਼ਾਰ ਚੌਵੀ, ਸਤਾਰਾਂ ਮਾਘ ਨੂੰ ਉੱਥੋਂ ਸ਼ੁਰੂ ਹੋਏਗੀ।
ਜੀ। ਜੀ ਜੀ
ਗੁਰੂ ਸਾਹਿਬ ਸਰ ਗੁਰੂ ਸਰ ਸਤਲਾ ਜਿਹੜਾ ਆਪਣਾ, ਇੱਕ ਮਿੰਟ ਆ, ਗੁਰੂ ਗੁਰਦੁਆਰਾ ਸਾਹਿਬ ਗੁਰੂ ਸਰ ਸਾਹਿਬ ਤੋਂ ਕੌਂਕੇ ਪਿੰਡ ਤੋਂ ਆਰੰਭ ਹੋ ਕੇ ਉਹ ਵਾਇਆ ਦੇਹੜਕਾ ਮਾਣੂਕੇ ਡੱਲਾ ਮਹਿੰਦੀਆਣਾ ਸਾਹਿਬ ਜਾ ਕੇ ਸੰਪੂਰਨ ਹੋਣੀ ਹੈ।
ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ
ਤੇ ਉਹਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਵੀ ਪਹੁੰਚ ਸਕਦੀਆਂ ਨੇ ਉਹ ਜ਼ਰੂਰ ਪਹੁੰਚਣ। ਅਸੀਂ ਕੋਈ ਵੱਡੇ ਇਕੱਠ ਦੀ ਗੱਲ ਨਹੀਂ ਕਰ ਰਹੇ ਕਿ ਕੋਈ ਸਰਕਾਰ ਨੂੰ ਇਕੱਠ ਕਰਕੇ ਵਿਖਾਉਣਾ ਹੈ। ਸਾਡਾ ਮਕਸਦ ਕੇਵਲ ਭਾਈ ਕੌਂਕੇ ਸਾਹਿਬ ਜੀ ਦੀ ਸ਼ਹਾਦਤ, ਅਣਮਨੁੱਖੀ ਤਸ਼ੱਦਦ ਦੀ ਤਸਵੀਰ ਜਿਹੜੀ ਸਾਡੇ ਨਾਲ ਵਾਪਰੀ ਕਈ ਦਹਾਕੇ, ਉਹ ਸਾਹਮਣੇ ਪੇਸ਼ ਕਰਨੀ ਤੇ ਬੇਗੁਨਾਹਾਂ ਦੇ ਇਨਸਾਫ ਲਈ ਆਵਾਜ਼ ਦੇਣੀ ਹੈ।
ਬਿਲਕੁਲ ਜੀ, ਤੇ ਉਮੀਦ ਕਰਦਾ ਵੀ ਜਿਹੜੀਆਂ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਹ ਆਵਾਜ਼ ਤੁਹਾਡੀ ਸੁਣ ਰਹੀਆਂ ਨੇ, ਉਹ ਕੱਲ ਇਸ ਇਨਸਾਫ ਮਾਰਚ ਦੇ ਵਿੱਚ ਜ਼ਰੂਰ ਸ਼ਾਮਿਲ ਹੋਣਗੇ, ਕਿਉਂਕਿ ਇਹ ਇਨਸਾਫ ਦਾ ਜਿਹੜਾ ਮਾਰਚ ਹੈਗਾ ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਨਹੀਂ ਹੈ, ਸਾਡੇ ਉਸ ਅਕਾਲ ਦੇ ਤਖਤ ਦੇ ਉਸ ਜਥੇਦਾਰ ਵਾਸਤੇ ਹੈ ਜਿਸ ਨੇ ਸੰਤਾਂ ਤੋਂ ਬਾਅਦ ਮੁੜ ਕੌਮ ਦੀ ਬਾਗਡੋਰ ਸਾਂਭਣ ਦੀ ਕੋਸ਼ਿਸ਼ ਕੀਤੀ ਸੀ ਤੇ ਸੰਤਾਂ ਨੂੰ ਜਿੱਦਾਂ ਬੜੀ ਸਕੀਮ ਦੇ ਨਾਲ ਇਹਨਾਂ ਨੇ ਸਾਈਡਲਾਈਨ ਕੀਤਾ, ਮਰਵਾਇਆ, ਕਤਲ ਕਰਵਾਇਆ, ਸਾਡੇ ਗੁਰੂ ਘਰ ਢਹਿ ਢੇਰੀ ਕਰਵਾਏ, ਉਸ ਤੋਂ ਵੀ ਕਿਤੇ ਜ਼ਿਆਦਾ ਘਾਤਕ ਮੌਤ ਸਾਡੇ ਇਸ ਜਥੇਦਾਰ ਨੂੰ ਇਹਨਾਂ ਬੁੱਚੜਾਂ ਨੇ ਦਿੱਤੀ ਜਿਹੜੇ ਅੱਜ ਵੀ ਆਪਣੇ ਆਪ ਨੂੰ ਪੰਥਕ ਆਗੂ ਦੱਸਦੇ ਨੇ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਬਿਲਕੁਲ ਜੀ, ਧੰਨਵਾਦ, ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।